ਜਿਹੜਾ ਉਹ ਪਾੜ ਦਿਖੀ ਜਾਂਦਾ ਬਾਈ, ਉਹ ਬੰਦ ਕਰਨਾ।
ਉਹ ਉੱਥੋਂ ਪਾੜ ਹੋਇਆ ਨਾ, ਉਹ ਜਿਹੜੇ ਪ੍ਰੋਬਲਮ ਖੜੀ ਹੈ ਨਾ, ਇਹਨੂੰ ਇਹ ਬੰਨ ਬੰਨਣ ਲੱਗੇ।
ਉਹ ਤੁਸੀਂ ਚਲਾਈਏ ਵੀ ਉੱਥੋਂ ਬੰਨ ਬੰਨ ਮੰਨ ਕੇ ਉਹ ਚ ਕਰੋਗੇ।
ਆ ਬਾਈ ਤੇ ਲਾ ਲਈ
ਹਾਂਜੀ, ਉਹ ਪਹਿਲੇ ਜੀ ਪਹਿਲਾਂ ਉਹ
ਐ ਇਧਰ।
ਪਹਿਲਾਂ ਵਾਲਾ ਤਾਂ ਉਹ ਹੈ ਪਰਾਂ ਵਾਲਾ।
ਬੰਦ ਹੋ ਗਿਆ ਇਹ।
ਉਹ ਨੀਲੇ ਰੰਗ ਦੀ ਪੋਪ ਲੈਣਾ।
ਹਾਂ, ਨੀਲੇ ਰੰਗ ਦੀ। ਉਹ ਜਿਹੜਾ ਨਾ ਉੱਥੋਂ ਨਾਲ ਦੀ ਐ ਆਉਂਦਾ ਘੁੰਮ ਕੇ ਦੋ ਕਿਲੋਮੀਟਰ।
ਨਹੀਂ ਨਹੀਂ, ਤੁਸੀਂ ਜਿਹੜਾ ਉਹ ਪਾੜ ਆ ਉਹ ਸਾਹਮਣੇ, ਉਹ ਬੰਦ ਕਰਨਾ।
ਹਾਂਜੀ ਹਾਂਜੀ, ਉਹ ਸਾਹਮਣਾ ਬੰਦ ਕਰਨਾ ਤੇ ਆ ਜ਼ਮੀਨਾਂ ਜਿਹੜੀਆਂ ਸੀ ਨਾ, ਇਹ ਸਾਰੇ ਝੋਨਾ ਲੱਗਾ ਹੈ।
ਅੱਛਾ, ਇੱਥੇ ਇੱਥੇ
ਅੱਛਾ, ਇਹ ਰੋਡ ਲਈਆਂ ਦਰਿਆ ਨੇ।
ਇਹ ਸਾਹਮਣੇ ਦਰਿਆ ਨੇ ਲੋੜ, ਇਹ ਤੋਂ ਪਾਰ ਵੀ ਝੋਨਾ ਲਾਇਆ, ਦਰਿਆ ਵਿੱਚ ਵਿੱਚ ਹੀ ਵਗਦਾ ਇਹ ਗੱਲ ਇਹਦੇ ਚ ਪਹਿਲਾਂ।
ਅੱਛਾ, ਠੀਕ ਹੈ।
ਉੱਥੋਂ ਮੰਨ ਲਓ ਹੁਣ ਇਹ ਵੀ ਪਾਣੀ ਬੜਾ ਜ਼ਿਆਦਾ, ਜਿੱਦਣ ਆਪਣੇ ਉਦਣ ਵੀਰ ਆਪਾਂ ਨੂੰ ਮਿਲੇ ਹਨਾ ਉਹਲੇ, ਉਦਣ ਬੜਾ ਪਾਣੀ ਸੀ ਇੱਥੇ, ਕੋਈ ਪਤਾ ਨਹੀਂ ਲੱਗਦਾ ਜੇ।
ਹਾਂ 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 ਹਾਂ,
ਆ ਕੱਲ ਨਾ ਸਾਰਾ ਹੀ ਪਾਣੀ ਲਹਿ ਗਿਆ ਰਾਤੋਂ ਰਾਤ ਹੀ।
ਹਾਂ, ਉਹਦੇ ਕੱਟ ਕੇ ਬਈ ਉਹ
ਤੇ ਹੁਣ ਇਹਨੂੰ ਉੱਥੋਂ ਲੱਗੀ ਆ ਸੰਗਤ ਪੂਰਨ ਜੇ ਅੰਮ੍ਰਿਤਪਾਲ ਦੇ ਜਿਹੜਾ ਵੀਰ ਚਮਕੌਰ ਸਿੰਘ ਧੁੰਨਾ ਦੋਨੇ ਸੇਵਾ ਚਲਾਈ ਪਹਿਲਾਂ, ਉਹ ਬੜਾ ਸੰਯੋਗ ਉਹਨੇ ਚਲੋ ਲਾ ਦਿੱਤਾ, ਪ੍ਰੋਬਲਮ ਉਹਨੇ ਦਿੱਤੀ ਸਾਨੂੰ।
ਉਹ ਬੰਨ ਹੈ ਬੰਸਰੀ ਜੀ ਵਾਲਾ ਹੈਂ।
ਹੁਣ ਉੱਥੋਂ ਹੁਣ ਇਹ ਬੰਨ ਬੰਨਣਾ ਉੱਥੋਂ ਸਿੱਧਾ ਨੂੰ, ਫੇਰ ਜਾਣੀ ਕਿ ਪੈਲੀਆਂ ਦੀ ਗਾਂਹ ਕਰਾਇਆ
ਠੀਕ ਹੈ।
ਉਹ ਟਰੈਕਟਰ 'ਚ ਲੱਗੇ ਪਏ
ਬੱਚੇ।
ਉਹਦਾ ਬਹੁਤ
ਨੇ ਜਿਹੜੇ।
ਹਾਂ, ਉਹ ਟਰੈਕਟਰ ਇੱਥੋਂ ਹੀ ਗਏ ਹੋਣੇ ਅਜੇ, ਤੇਲ ਤੂਲ ਪਾ ਕੇ ਇੱਥੋਂ ਤੁਰੇ ਆ।
ਵੱਡਾ ਪਾੜ ਆ ਨਾ
ਉਹ ਪਾੜ ਤੇ ਹੈਗਾ ਤਿੰਨਾਂ ਚੌਂ ਕਿੱਲਿਆਂ ਦਾ, ਮੰਨ ਲਓ ਪਾਣੀ ਥੋੜਾ ਗਾੜੀ ਤਾਰੂ ਆ।
ਅੱਛਾ,
ਤੇ ਹੁਣ ਇੰਨਾ ਕਿ ਉਹ ਆਂਦੀ ਸੰਗਤ ਵੀ ਇੱਕ ਵਾਰੀ ਪਾਣੀ ਰੋਕੀਏ ਤੇ ਜਿਹਦੀ ਪੈਲੀ ਜਾਊਗੀ ਤੇ ਆਪਾਂ ਮੁੜ ਕੇ ਨਾਲ ਸੇਵਾ ਚੱਲਦੀ ਆਊਗੀ ਨਾ।
ਹੂੰ। ਇਹ ਪਾਣੀ ਜਦੋਂ ਬੰਨ ਤਾਂ ਇਹ ਫਿਰ ਜਾਊ ਕਿੱਧਰ? ਪਰਲੇ ਪਾਸੇ ਟੱਪ ਜੂ?
ਕਿਹੜੇ?
ਉਹਦਾ। ਉਹ ਦੇਖ ਯਾਰ, ਪੋਪ ਲੈਣਾ ਚੱਲ
ਉਹ
ਹਾਂ ਫਿਰਦਾ, ਹਾਂ ਫਿਰਦਾ।
ਪਈਆਂ ਆਹ ਤਾਂ ਕੁਝ ਕਰਦਾ ਹੋਊਗਾ।
ਉਹ ਇਦਾਂ ਹੀ ਆ, ਮੱਝਾਂ ਮੁੱਝਾਂ ਵਾਲੇ ਕੋਈ ਉਦਾਂ ਚੱਲ ਜਾਂਦੇ ਆ ਇੱਥੇ।
ਇਦਾਂ ਮੱਛੀਆਂ ਮੁੱਛੀਆਂ ਵਾਲੇ।
ਉੱਥੋਂ ਲੰਘ ਕੇ ਆਇਆ ਹੁਣ।
ਨਹੀਂ ਨਹੀਂ, ਜਦੋਂ ਬੰਨ ਬੰਨਤਾ ਉਹ ਪ- ਪਰਾਂ ਦੀ ਹੋ ਜੂਗਾ ਦਰਿਆ।
ਹਾਂ ਹਾਂਜੀ, ਉਹ ਦਰਿਆ ਫਿਰ ਰਹਿੰਦੀ ਆਜੂ ਪੁਰਾਣੇ ਤਰ੍ਹਾਂ।
ਦਰਿਆ ਤਾਂ ਉਹ ਰਹਿ ਗਿਆ ਯਾਰ, ਉਹ ਪਰਲੇ ਸਿਰੇ। ਇਹ ਤਾਂ ਉਹ ਆਪਦੇ ਆਪ ਧੱਕੇ ਨਾਲ ਬਣਿਆ ਹੋਇਆ ਦਰਿਆ ਇਹ ਤਾਂ।
ਅੱਛਾ, ਆਹ ਬੰਸਰੀ ਜੀ
ਇਹ ਤੇ ਧੱਕੇ ਨਾਲ ਜਦੋਂ ਪਾਣੀ ਆਇਆ ਇੱਕਦਮ ਜ਼ਿਆਦਾ,
ਇਹ ਸਰਕੜਾ ਸੁੱਟਾ ਦਾ ਤਾਂ
ਇਹਦਾ ਪਾਣੀ ਨੇ ਆਪਦਾ ਰਾਹ ਬਣਾਇਆ।
ਇਹ ਇਹ ਮੰਨ ਲਓ ਸਾਰਾ ਹੀ ਢਹਿ ਢੂ ਗਿਆ ਸਰਕੜਾ।
ਪਹਿਲਾਂ ਦਾ ਲੱਗਦਾ ਹੈ।
ਇਹਦੇ ਨਾਲ ਇੱਥੋਂ ਬੰਨ ਸੀ ਪੁਰਾਣਾ ਜਿਹੜਾ, ਆ ਜ਼ਮੀਨਾਂ ਨਾ ਲੋਕਾਂ ਦੀਆਂ ਇੱਧਰਲੇ, ਮੰਨ ਲਓ ਉਹ ਆਰਜੀ ਬੰਨ ਇੱਧਰ ਰਹਿ ਗਿਆ, ਐ ਘੇਰੇ ਘੇਰੇ ਬੰਨ ਹੁੰਦਾ ਸੀ ਆ, ਜਾਣੀ ਇੱਧਰ ਜ਼ਮੀਨਾਂ ਰਹਿ ਜਾਂਦੀਆਂ ਪਿੰਡ ਦੇ ਨਾਲ।
ਅੱਛਾ ਅੱਛਾ ਅੱਛਾ, ਹਾਂ ਠੀਕ ਹੈ।
ਇਹ ਦਰਿਆਓਂ ਪਾਰ ਉੱਧਰ ਰਹਿ ਜਾਂਦੀਆਂ ਸਾਰੀਆਂ ਜ਼ਮੀਨਾਂ। ਇਹ ਦਰਿਆ ਇੱਧਰ ਵੱਖਰਾ ਪੈ ਗਿਆ ਨਾ ਨਵਾਂ ਐਰਕੀ।
ਇਹ ਦਰਿਆ ਇਹ ਵੱਖਰਾ ਪੈ ਗਿਆ।
ਹਾਂਜੀ, ਆਹ ਵੱਖਰਾ ਪੈ ਗਿਆ ਸਿੱਧਾ ਦਰਿਆ ਇੱਥੋਂ।
ਇਹਦਾ ਚਾਚਾ ਪਾਣੀ ਨੇ ਆਪਦਾ ਰਾਹ ਬਣਾ ਲਿਆ
ਇਹਦਾ ਪਾਣੀ ਨੇ
ਇਹ ਪਾਣੀ ਨੇ ਆਪਣਾ ਰਾਹ।
ਯਾਰ।
ਆਪਦਾ ਲੰਘਾ ਆਪ
ਹਾਂ
ਹਾਂ ਹਾਂ
ਕੀਤਾ ਹੈਗਾ, ਦਰਿਆ ਤਾਂ ਉੱਥੋਂ ਬੰਨ ਟੁੱਟਿਆ ਇਹਨਾਂ ਦਾ, ਜਾਣੀ ਕਿ
ਹੂੰ।
ਉਹ ਬੰਨ ਟੁੱਟਿਆ ਕਰਕੇ
ਜਿਵੇਂ ਆਪਣਾ ਮੰਨ ਲਾ
ਹਾਂ,
ਪਾਣੀ ਨੇ ਆਪਦਾ ਰਾਹ ਬਣਾ ਲਿਆ ਦਰਿਆ ਦਾ।
ਗਾੜੀ ਰਾਹ ਬਦਲਦੇ ਉਵੇਂ ਮੰਨ ਲਾ ਹੋ ਗਿਆ।
ਆਹ ਦੇਖੋ ਜੀ, ਉਹ ਮੋਟਰਾਂ ਮਾਟਰਾਂ ਪਈਆਂ ਵਿੱਚ।
ਦਰਿਆ ਨੇ ਰਾਹ ਬਣਾ ਲਿਆ। ਹਾਂਜੀ,
ਆਦਾ ਯਾਰ ਸੋਲਰਾਂ ਸੋਲਰਾਂ।
ਹੁਣ ਜੇ ਉਹ ਪਾੜ ਬੰਨਣਗੇ ਫੇਰ ਆਹ ਪਾਣੀ ਬੰਦ ਹੋਊ, ਫੇਰ ਇਹਨਾਂ ਦੀਆਂ ਜ਼ਮੀਨਾਂ ਪੱਧਰ ਹੋਣਗੀਆਂ।
ਆਹ ਸੋਲਰ ਸਾਲਰ ਸਾਰੇ ਡੰਡ ਲਏ ਆ ਸਾਰੀਆਂ ਜ਼ਮੀਨਾਂ ਨਾ ਆ, ਇਦਾਂ ਦੀਆਂ ਕਰੜੀਆਂ ਜ਼ਮੀਨਾਂ ਸਾਰੀਆਂ ਨੋਪੀ ਵਾਲੀਆਂ ਸੀ ਵੀ ਆ ਸਭ ਰੇਤ ਪੈ ਗਈ। ਤੇਰਾਂ ਚੌਦਾਂ ਸੌ ਸੋਲਾਂ ਸੌ ਕਿੱਲਾ ਵਾ ਸਾਰਾ ਮੰਨਦਾ ਇੱਥੇ ਸਾਡਾ ਸਾਰਾ, ਜਾਣੀ ਕਿ ਇਹਨਾਂ ਦਰਿਆ ਨੇ ਬਰਬਾਦ ਕਰਤਾ, ਜਾਣੀ ਕਿ ਇਹ ਸਾਰੇ ਐਂ
ਅੱਛਾ,
ਜਿੰਨਾ ਜਿੰਨਾ ਏਰੀਆ ਤੁਹਾਨੂੰ ਸਾਹਮਣੇ ਦਿਖਣ ਦਿਆ ਵਾ, ਸਾਰੀ ਜ਼ਮੀਨ ਹੀ ਆ ਆਪਣੀ।
ਝੋਨਾ ਲੱਗਾ ਏ। ਵੀ ਆਹ ਏਰੀਆ ਜਿਹੜਾ ਹੈ ਨਵਾਂ ਬਰੇਤਾ ਚਲੋ ਪੈ ਗਿਆ, ਇੱਥੋਂ ਬੰਨ ਵੱਜਦਾ ਇੱਥੇ ਸਾਰੀਆਂ ਜ਼ਮੀਨਾਂ ਆ।
ਹੂੰ। ਆਹ ਟਰੈਕਟਰ 'ਚ ਲੱਗੇ ਪਏ ਨੇ ਜਿਹੜੇ।
ਇਹ ਵੀ ਟਰੈਕਟਰ ਚਲੋ ਇਹ ਵੀ ਪੈਲੀ ਕਰਾਉਂਦਾ ਆ ਨਾਲ ਸੇਵਾ ਸੂਵਾ ਜੇ ਇਦਾਂ ਚੱਲਣ ਦਿਆ ਨਾਲੋਂ ਨਾਲ।
ਅੱਛਾ ਅੱਛਾ
ਇਹ ਦਰਿਆਓਂ ਪਾਰ ਲੰਘਾਏ ਕੋਈ ਟਰੈਕਟਰ, ਉਹ ਇੱਥੇ ਉਹਨੇ ਬੰਨ ਇਹ ਆਰਜੀ ਵੱਜਾ ਹੈ ਵੀ ਜਾਣੀ ਕਿ ਆਹ ਦਰਿਆ ਦਾ ਪਾਣੀ ਨਾ ਇੱਧਰ ਆਵੇ।
ਨਹੀਂ, ਇੱਥੇ ਬੰਨ ਸੀ ਆਰਜੀ ਮੰਨ ਲਾ ਤਾਂ ਸੜਕੜਾ ਤਾਂ
ਸਾਰੀ ਜ਼ਮੀਨ ਆ।
ਇਹ ਆਰਜੀ ਬੰਨ ਵੱਜਾ ਹੈ ਪਹਿਲਾਂ ਵੀ ਆਹ ਦਰਿਆ ਦਾ ਪਾਣੀ ਇੱਧਰ ਨਾ ਆਵੇ।
ਅੱਛਾ, ਆਰ ਜੀ ਆ।
ਤੇ ਜਦੋਂ ਫਿਰ ਤੁਹਾਨੂੰ ਪਤਾ ਇੱਕਦਮ ਪਾਣੀ ਜ਼ਿਆਦਾ, ਉਹ ਪਿੰਡ ਧੁੰਨ ਆ ਪਿੱਛੇ, ਉਹਦਾ ਬੜਾ ਨੁਕਸਾਨ ਹੈ।
ਨਾ ਉਹ ਝੋਨਾ ਖੜਾ ਯਾਰ, ਝੋਨਾ ਖੜਿਆ ਵਾ ਯਾਰ।
ਉੱਥੇ ਵੀ ਚਲੋ ਸੇਵਾ ਲੱਗੀ ਹੈ ਬੜੀ, ਉਹ ਵੀ ਉਹ ਮੰਨ ਲਓ ਵੀ ਉੱਥੇ ਵੀ ਨੁਕਸਾਨ ਤੇ ਹੋ ਗਿਆ ਸਾਡਾ ਯਾਰ।
ਹੂੰ।
ਭਰ ਨਹੀਂ ਚਮਕੌਰ ਸਿੰਘ ਜਿਹੜਾ, ਹਾਂ
ਉੱਥੇ ਉਹ ਧੋਨੇ ਪਿੰਡ ਦਾ ਉਹ ਮੁੰਡਾ ਵਾਰਸ ਪੰਜਾਬ ਦੇ। ਹਾਂ, ਮੈਂ
ਨਾ ਨਾ,
ਵਾਰਸ ਪੰਜਾਬ ਦੇ, ਉਹ ਚੱਲਣ ਡਿਆ ਉੱਥੇ, ਉਹ ਉੱਥੋਂ ਦਾ ਹੀ ਹੈ ਪਿੰਡ ਦਾ
ਪਹਿਲਾਂ ਨਹੀਂ ਇਹ ਇਹ ਜਗ੍ਹਾ ਇੰਨੀ ਨਹੀਂ।
ਮੈਂ ਅੱਜ ਕਿਹਾ ਸੀਗਾ ਯਾਰ ਉਹਨੂੰ ਮੰਨ ਲਾ ਮਨਜਿੰਦਰ ਉਹਨੂੰ ਸਿੱਧੂ ਨੂੰ, ਉਹ ਕਹਿੰਦਾ ਸੀਗਾ, ਕਹਿੰਦਾ ਇੱਕ ਦੋ ਦਿਨਾਂ ਚ ਤੁਹਾਡੀ ਕਵਰੇਜ ਕਰਕੇ ਆਉਂਗਾ, ਕਹਿੰਦਾ ਮੇਰਾ ਮਤਲਬ ਨਹੀਂ, ਉਹ ਕਹਿੰਦਾ ਸੀ, ਕਹਿੰਦਾ ਮੈਂ ਚੱਕ ਲੂੰ।
ਬਰੇਤਾ। ਅੱਛਾ ਅੱਛਾ। ਮੈਂ ਲਾਏ ਹੁਣ ਇੱਕ ਦੋ ਫੋਨ, ਉਹਨਾਂ ਮੁੜ ਕੇ ਚੁੱਕੇ ਨਹੀਂ, ਮੈਂ ਕਿਹਾ ਕਿਸੇ ਵੇਲੇ ਬਿਜੀ।
ਮੈਨੂੰ ਦੱਸਿਆ ਸੀਗਾ, ਮੈਂ ਹਾਂ ਨੰਬਰ ਹੈ ਉਹਨਾਂ ਦਾ ਯਾਰ ਵੀਰੇ, ਤੂੰ ਕਾਲ ਤੇ ਗੱਲ ਨਹੀਂ ਹੋਈ ਤੁਹਾਡੀ, ਕਹਿੰਦਾ ਮੈਨੂੰ ਕੋਈ ਗੱਲ ਨਹੀਂ, ਮੈਂ ਕਰ ਲੂੰ।
ਅੱਛਾ ਜੀ, ਠੀਕ ਹੈ ਜੀ। ਬਾਕੀ ਆਹ ਬਾਬਾ ਜੀ ਸਾਡੇ ਗੁਰਦੁਆਰੇ ਦੇ ਗਾੜੀ ਲਾ ਕੇ ਸੇਵਾ ਮੰਨ ਲਓ ਕਰਾਉਂਦਾ ਨਾਲ ਸੰਗਤਾਂ ਦੇ,
ਸ੍ਰੀ ਅਕਾਲ ਬਾਈ।
ਬਾਕੀ ਦੋ ਦਿਨਾਂ,
ਇਹਨਾਂ ਦੇ ਰਾਹੀਂ ਯੋਗ ਹੁੰਦੇ, ਇਹਨਾਂ ਦੇ ਰਾਹੀਂ ਹੁੰਦੇ ਆ। ਬਾਕੀ ਤੇ ਤੁਹਾਡਾ ਵੀਰਾਂ ਦਾ ਸਹਿਯੋਗ ਹੀ ਆ।
ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹ ਤੁਹਾਡੀ ਕਵਰੇਜ ਵੀ ਕਰ ਦੂਗਾ ਮੰਨ ਲਾ, ਤੇ ਉਹਨੇ ਕਿਹਾ ਤਾਂ ਹੈਗਾ ਗਾ ਹਨਾ।
ਠੀਕ ਹੈ ਜੀ। ਅੱਛਾ ਜੀ।
ਬਾਕੀ ਇਹੀ ਗੱਲ ਨਹੀਂ, ਵਿਸ਼ਵਾਸ ਵਾਲਾ ਬੰਦਾ ਹੀ ਆ ਉਹ।
ਹਾਂਜੀ, ਚਲੋ ਮੈਂ ਲਾ ਮੈਂ ਤਾਂ ਇਹਨਾਂ ਨੂੰ ਫਿਰ ਫੋਨ ਜ਼ਿਆਦਾ ਲਾਇਆ।
ਤੇ ਤੁਸੀਂ ਆਥਣੇ ਤੜਕੇ ਕਾਲ ਕਰ ਲਿਓ ਉਹਨੂੰ।
ਠੀਕ ਹੈ ਜੀ। ਇਹ ਹੁਣ ਮੰਨ ਲਓ ਇਹ ਹੁਣ ਸੰਗਤਾਂ ਨੇ ਇਹ ਵੀ ਬੰਨਣਾ ਕੋ, ਸਾਡਾ ਇੱਥੋਂ ਪਰੇ ਵੀ ਜ਼ਮੀਨਾਂ ਹੈਗੀਆਂ ਸਾਡੀਆਂ, ਉੱਥੇ ਅਸੀਂ ਵੱਖਰੀ ਜੇਸੀਬੀ ਲੰਘਾਈ ਆ,
ਆ ਸਾਰਾ ਏਰੀਆ ਇੱਥੋਂ ਪਰਲਾ ਲੈ ਕੇ ਤੇ
ਉੱਥੇ ਲੱਗੀ ਹੋਈ ਹੈ।
ਉੱਥੇ ਅਸੀਂ ਵੱਖਰੀ ਜੇਸੀਬੀ ਲੰਘਾਈ ਆ।
ਉਹ ਬਹੁਤ ਦੂਰ ਤੱਕ
ਉਹ ਹੁਣ ਆਪਾਂ ਨੂੰ ਸਾਹਮਣੇ ਹੀ ਦਿਸੀ ਜਾਂਦਾ ਜੀ, ਮੰਨ ਲਓ ਵੀ ਇੱਕ ਮੰਨ ਲਾ ਬਾਣ ਢੇੜੀ ਪਈ ਹੈਗੇ ਮੰਨ ਲਾ ਪਾਣੀ।
ਹਾਂ, ਇਹ ਸਭ ਮੰਨ ਲਓ ਇਦਾਂ ਬੰਜਰ ਕਰ ਵਾਹਣ ਹੀ ਢੇੜ ਗਿਆ ਤੇ ਆ
ਜਿਹੜਾ ਇਹਦੀ ਮਾਰ ਚੀਜ਼ ਆ ਗਈ, ਉਹ ਨਹੀਂ, ਉਹ ਸਭ ਤੋਂ ਲੈ ਗਿਆ।
ਸੋਲਰ ਸਾਲਰ ਲਵਾਏ ਲੋਕਾਂ ਨੇ ਐਰਕੀ, ਸਾਰੇ ਲਵਾਏ, ਖਰਚਾ ਬੜਾ ਕੀਤਾ ਸੋਲਰਾਂ ਦੇ, ਚਾਰ ਪੰਜ ਸੋਲਰ ਤੇ ਉਵੇਂ ਰੁੜ ਗਏ ਆ ਨਾ। ਆ ਵੀ ਬਰਬਾਦ ਹੀ ਆ ਜਿਹੜੇ ਟੇਢੇ ਹੋਏ ਸੋਲਰ, ਇਹ ਵੀ ਕੰਮ ਤੇ ਰਹਿ ਗਏ ਬਸ, ਇਹ ਬਰਬਾਦ ਹੀ ਆ।
ਹੂੰ ਹਾਂ,
ਬਰਬਾਦੀ ਹੈ।
ਹਾਂ,
ਜਿਹੜਾ ਇਹਦੀ ਲਪੇਟ ਚ ਆ ਗਿਆ ਤਾਂ ਬਰਬਾਦੀ ਆ ਬਸ।
ਇਹ ਤੁਹਾਨੂੰ ਅਸੀਂ ਤਾਂ ਅਸੀਂ ਪਤਾ ਸਾਡੇ ਆ, ਚਲੋ ਮਾਲਕ ਨੇ ਹੁਣ ਕਿਰਪਾ ਕੀਤੀ, ਸਾਡੇ ਲੋਕੀ ਸਾਰੇ ਪਏ ਆ। ਅੱਜ ਤੋਂ ਦਸ ਦਿਨ ਪਹਿਲਾਂ ਕੋਈ
ਹੂੰ
ਸਫੈਦੇ ਵੀ ਨਹੀਂ ਸੀ ਇੰਨੇ।
ਮੂੰਹ ਨਹੀਂ ਕਰਦਾ ਵੀ ਇਹ ਵੱਜਣਾ ਜਾਂ ਨਹੀਂ ਵੱਜਣਾ।
ਦਰਿਆ ਦਾ ਉੱਥੇ ਆ
ਨਹੀਂ, ਪਾਣੀ ਬਹੁਤ ਜ਼ਿਆਦਾ ਦਰਿਆ ਪਾੜ
ਪਾਣੀ ਬਹੁਤ ਜ਼ਿਆਦਾ
ਉਹ ਪਾੜ ਪੈ
ਪੈ ਗਈ।
ਸੀ
ਗਈ ਭੈਣ।
ਜਿੱਦੇ
ਲੋਕਾਂ ਦੇ,
ਉਹ ਪਾੜ ਪਿਆ
ਅਸੀਂ ਉਸ ਦਿਨ ਆ ਕੇ ਗਏ
ਜਦੋਂ
ਪਿਆ।
ਆ, ਉਸ ਦਿਨ ਘੱਟ ਕੇ ਮੰਨ ਲਾ
ਤੁਸੀਂ ਉਦਣ ਹਾਂ ਉੱਥੇ ਮਿਲੇ ਕਰਕੇ ਉਹ ਮੈਨੂੰ। ਹਾਂ, ਉਹ
ਦੇਖ ਲੈ ਕਿੱਡਾ ਪਹਾੜ ਆ
ਬਹੁਤ ਸੀਗਾ ਬਾਣਾ ਚ, ਮੰਨ ਲਓ ਉੱਪਰ
ਹਾਂ
ਉਹ, ਇੱਥੋਂ ਛੋਟਾ
ਹੀ ਫਿਰਦਾ ਸੀਗਾ
ਹਾਂ,
ਜਿਹਾ ਲੱਗਦਾ।
ਮੰਨ ਲਓ।
ਲੱਗਦਾ ਨਹੀਂ
ਹਾਂ, ਉਦਣ ਪਾਣੀ ਬਰੋਬਰ
ਹਾਂ,
ਪੈਣੀਆਂ ਹੋਣਗੀਆਂ ਇਹ ਜਾ।
ਹੀ। ਹਾਂ, ਹਾਂਜੀ ਹਾਂਜੀ।
ਨਹੀਂ ਪੈਲੀ ਦਾ ਨਹੀਂ ਪਤਾ ਲੱਗ ਰਿਹਾ ਸੀ। ਉੱਥੇ ਵੀ ਦਰਿਆ ਤੋਂ ਪਾਣੀ ਵਗ ਰਿਹਾ।
ਪਾਣੀ ਤਾਂ ਹੁਣ ਹਟ ਗਿਆ ਫਿਰ ਵੀ ਕਿੰਨਾ ਆਈ ਜਾਂਦਾ ਹਨਾ।
ਉਹ ਫਿਰ ਹੁਣ ਜੇ ਦਰਿਆ 'ਚ ਕਿੰਨਾ ਪਾਣੀ
ਹੂੰ ਫਰ
ਮਾਰ ਨਹੀਂ, ਇਹ ਰਕਬਾ ਕੱਢ ਕੇ ਫਿਰ ਥੋੜੀ ਹੋ ਜਾਂਦੀ ਜਾਂ
ਜੇ ਉਹ ਬੰਨ ਬੰਨਣਗੇ ਫੇਰ ਸਭ ਪੱਧਰ ਹੋਊ ਇਹਨਾਂ ਤੋਂ।
ਜਦੋਂ ਵਗਦਾ ਹੋਊ ਤਾਂ ਬੜਾ ਨਜਾਇਜ਼ ਹੋਊ, ਕਿਵੇਂ ਹੁੰਜੇ ਮਰੇ ਜਾਂਦੇ ਅਗਲੇ
ਅੱਠ ਨੌ ਸੌ ਕਿੱਲਾ ਤਾਂ ਹੈਗਾ ਹੀ ਆ ਕੱਢ ਕੇ,
ਉਹ ਜੇ
ਚੱਕਰ ਭੈਣ।
ਸਾਰੀ ਸੋਲਾਂ ਸੌ ਸਾਢੇ ਪੰਦਰਾਂ ਸੌ ਕਿੱਲਾ।
ਉਹ ਜੇਬੀਸੀ ਉਹ ਤੋਂ ਲੈ ਕੇ ਪੋਪਲੈਂਡ ਤੋਂ ਲੈ ਕੇ ਉਹ ਪਰਾਲ ਜਾਂ ਨੀਂਦਾ ਕਿੱਥੇ, ਉੱਥੋਂ ਤੱਕ ਐ ਬੰਨ ਹੈ।
ਉਹ ਉਹ ਜਿੱਥੇ ਪੋਬਲਨ ਲੈ ਗਈ ਹੈ ਨਾ, ਉਹ ਪੋਬਲਨ ਤੋਂ ਲੈ ਕੇ ਕਮਾਦ ਤੱਕ ਆਉਣਾ ਇਹਨੇ ਬੰਨ ਨੇ, ਕਿਉਂਕਿ ਗਾੜੀਆਂ ਬੰਨਣਾ ਪੈਣਾ ਨਾ ਰੇਤੇ ਤੇ ਵੀ, ਫਿਰ ਉੱਚਾ ਕਰਨਾ ਪਊਗਾ ਗਾੜੀਆਂ।
ਹੂੰ
ਚਾਰ ਕਿੱਲੇ ਲੰਮਾ ਬੰਨ ਪੰਜ ਹੈਗਾ ਉੱਥੋਂ ਤੇ।
ਹੋਊਗਾ ਇੰਨਾ ਤਾਂ। ਬੰਨਣਾ ਤਾਂ ਫਿਰ ਇਸੇ ਰੇਤੇ ਨਾਲ ਹੀ ਪਊ ਨਾ,
ਬੰਨਣਾ ਤੇ ਚਲੋ ਹੁਣ ਰੇਤੇ ਨੇ ਬੰਨਣਾ ਪੈਣਾ, ਨਾਲ ਤੋੜੇ ਲਾਉਣੇ ਪੈਣੇ, ਤੋੜਿਆਂ ਦੀ ਵੀ ਲੋੜ ਆ।
ਮਿੱਟੀ ਮਿੱਟੀ ਮੁੱਟੀ ਲੈ ਜਾਣੀ।
ਜਿੱਥੇ ਪਾਣੀ ਵੱਡਾ ਆ ਉੱਥੇ ਤੋੜੇ ਸੁੱਟਣੇ ਪੈਣੇ ਆ। ਤੋੜਿਆਂ ਦਾ ਕਰਕੇ ਵੀ ਹੁਣ ਪਾਣੀ ਰਾਤ ਵੀ ਲੈ ਗਿਆ ਬਹੁਤ ਜ਼ਿਆਦਾ। ਹੁਣ ਇਹ ਸੰਗਤ ਸਾਰੀ ਜਾਂਦੀ ਵੀ ਇੱਕ ਵਾਰੀ ਆਪਾਂ ਪਾਣੀ ਰੋਕੀਏ ਤੇ ਫਿਰ ਮੰਨ ਲਓ ਇਹਨੂੰ ਬੰਨ ਨੂੰ ਤਗੜਾ ਮਜ਼ਬੂਤ ਕਰੀਏ।
ਪਾਣੀ ਹੁਣ ਜਿੱਥੇ ਪਾੜ ਪਿਆ ਖਬਰ ਕਿੱਡਾ ਕੁ ਡੂੰਘਾ ਹੋਊਗਾ।
ਨਹੀਂ, ਉੱਥੇ ਹਿਸਾਬ ਦਾ ਹੀ ਹੈ, ਅਸੀਂ ਕੱਲ ਹੋਇਆ।
ਨਹੀਂ ਨਹੀਂ ਬਾਬਾ ਜੀ, ਟੋਆ ਕਹਿੰਦਾ ਵੀ ਕਿੰਨਾ ਡੂੰਘਾ ਹੋਣਾ ਜਦੋਂ ਪਾੜ ਹੋਇਆ।
ਟੋਆ ਬਾਬਾ ਜੀ ਉੱਥੇ ਦਸ ਪੰਦਰਾਂ ਫੁੱਟ ਹੀ ਰਹਿ ਗਿਆ ਤਾਂ ਪਾਣੀ ਲੈਣ ਦੇ ਹਿਸਾਬ ਨਾਲ ਪਾਣੀ
ਪਾਣੀ ਜ਼ਿਆਦਾ ਲੈ ਗਿਆ ਨਾ ਹੁਣ।
ਪਾਣੀ ਮੰਨ ਲਾ ਰੇਤ ਮੰਨ ਲਾ ਪਾ
ਵਾਹਵਾ ਲੈ ਗਿਆ,
ਗਹਿਰਾਈ ਘੱਟ ਆ,
ਦਿੰਦਾ ਨਾ।
ਹੁਣ ਆਸ ਹੋ ਗਈ ਵੀ ਵੱਜ ਜਾਊਗਾ, ਪਹਿਲਾਂ
ਵੱਧ ਜਾਊਗਾ।
ਗਹਿਰਾਈ ਬਹੁਤ ਸੀ।
ਆਸ ਨਹੀਂ ਬਣਦੀ ਕੋਈ।
ਪਹਿਲਾਂ ਆਸ ਵੀ ਕੋਈ ਨਹੀਂ।
ਆ ਤਾਂ ਪਤਾ ਹੀ ਨਹੀਂ ਲੱਗਦਾ ਵੀ ਪੈਣੀਆਂ ਨੇ ਮੋਟਰਾਂ ਹੀ ਤੋਂ ਪਤਾ ਲੱਗਦਾ ਕੱਲਾ ਸੋਲਰਾਂ ਦਾ।
ਹਾਂਜੀ,
ਹਾਂ, ਆਹ ਬੁੱਜੜ ਵਾਜੜੇ ਤਾਂ ਐਂ ਲੱਗਦਾ ਵੀ ਪਹਿਲਾਂ ਚੱਲਦੇ ਹੀ ਨਹੀਂ ਬਾਹਰ।
ਨਹੀਂ, ਮਾਲਕ ਮਿਹਰ ਕਰੂਗਾ, ਮੰਨ ਲਾ ਸਾਰਾ ਕੁਝ ਹੋ ਜਾਂਦਾ ਜਿਉਂਦੇ ਜੀ
ਨਹੀਂ,
ਤੁਹਾਨੂੰ ਦੱਸਿਆ ਵੀ
ਹਨਾ।
ਤੁਹਾਡੇ ਤੁਹਾਡੇ ਅੱਗੇ ਸੰਗਤ ਨੇ ਬਹੁਤ ਸੋਚ ਪਾਈ, ਬਹੁਤ ਜ਼ਿਆਦਾ।
ਹਰ ਕੋਈ ਜ਼ਿਮੀਂਦਾਰ ਸਾਡੇ ਇੱਥੇ ਤਿੰਨ ਤਿੰਨ ਲੱਖ ਰੁਪਇਆ ਢਾਈ ਢਾਈ ਲਵਾਈ ਦੇ ਕੇ ਅਸੀਂ ਪ੍ਰਬੰਧ ਕਰ ਲਿਆ। ਇਦਾਂ ਦੀਆਂ ਬਾਪ ਦੀਆਂ ਅੱਜ ਹੋਣੀਆਂ ਸੀ ਸਾਡੀਆਂ ਜੇ ਦਰਿਆ ਨਾ ਆਉਂਦਾ ਤੇ।
ਇਹ ਵੀ ਫਿਰ ਆ ਬੰਨ ਬੱਧਾ ਟੁੱਟਾ ਜੀ, ਇਹਦੀਆਂ ਤਿਆਰੀਆਂ ਚੱਲਦੀਆਂ ਨਾਲ ਇਹ ਵੀ ਟੁੱਟ ਗਿਆ ਫਿਰ ਜਿਹੜੇ ਝੋਨੇ ਦੇ ਮਤਲਬ ਖਰਚਾ ਪੂਰਾ ਹੋ ਗਿਆ ਸੀ।
ਠੀਕ ਹੈ। ਇਹ ਇਹ ਆਰਜੀ ਬੰਨ ਤਾਂ ਬੰਨਿਆ ਸੀ ਵੀ ਆਹ ਦਰਿਆ ਦਾ ਪਾਣੀ ਨਾ ਇਹਨੂੰ ਪਿਆ ਕਰੇ, ਤੇ ਜਦੋਂ ਫਿਰ ਆਪਦਾ ਵਹਿਣ ਲੈ ਗਿਆ ਇੱਕ ਵਾਰੀ ਤੇ ਫਿਰ ਸਾਰੇ ਬੰਨ ਬੁੰਨ ਖੇਲ ਗਿਆ।
ਹਾਂਜੀ ਹਾਂਜੀ।
ਇਹ ਦਰਿਆ ਆਉਂਦਾ ਘੱਟੋ ਘੱਟ ਦੋ ਕਿਲੋਮੀਟਰ ਹੈਗਾ ਢਾਈ ਇੱਧਰੋਂ ਮਲ ਕੇ ਆਉਂਦਾ
ਬਾਬਾ ਜੀ
ਹੂੰ
ਸਾਰੇ।
ਰਾਤ ਨੂੰ ਨੂੰ ਟੁੱਟੇ ਹੀ ਬੰਨੇ ਜਾਂ ਦਿਨੇ ਨੂੰ ਨਹੀਂ ਸਾਡੇ ਸਾਹਮਣੇ?
ਨਹੀਂ ਜੀ, ਇਹ ਦਿਨੇ ਨੂੰ
ਨਹੀਂ, ਪਾਣੀ ਬੇਸਫਾ ਹੋ ਗਿਆ ਜੀ।
ਇਹ ਪਾਣੀ ਜਿੱਦਾਂ ਅੱਜ ਆ ਗਿਆ, ਫਿਰ ਵੱਧਦਾ ਗਿਆ, ਫਿਰ ਵੱਧਦਾ ਗਿਆ, ਫਿਰ ਹੌਲੀ ਹੌਲੀ ਟੁੱਟਦਾ ਟੁੱਟਦਾ ਗਿਆ।
ਅੱਗੇ ਹੈਗਾ ਨਾ ਨਹਿਰਾਂ ਦਾ ਹੈਡ,
ਇਦਾਂ ਵੀ ਇੱਕ
ਹਾਂਜੀ ਹਾਂਜੀ।
ਉਹ ਮਤਲਬ ਬੰਦ ਕੀਤੇ ਹੁੰਦੇ ਤੇ ਫਿਰ ਧੱਕੇ ਨਾਲ ਚੜ ਜਾਂਦਾ।
ਹਾਂ, ਉਹ ਬੰਦ ਹੁੰਦੇ ਨੇ।
ਉਹ ਜੇ ਡਾਫ ਲੱਗ ਜਾਂਦੀਆਂ ਨੇ ਹਰੀ ਦੇ ਵਿੱਚ ਹੈਡ
ਹਾਂ,
ਉਹ ਤੇ ਉਹਨਾਂ ਬੇਵੱਸ ਹੋ ਕੇ ਪਾਣੀ ਗਾੜੀ ਛੱਡਿਆ ਵਾ।
ਨਹੀਂ ਲੱਗਣ
ਇੱਥੇ ਸਾਡੇ ਪਹਿਲਾਂ ਨਾ ਜਿੱਦਣ ਪਾਣੀ ਮੰਨ ਲਓ ਜ਼ਿਆਦਾ ਆਇਆ ਨਾ, ਜਿੱਦਣ ਰਾਵੀ ਟੁੱਟੀ ਆ, ਉਹ ਤੋਂ ਸਾਡੇ ਵੀਹ ਦਿਨ ਪਹਿਲਾਂ ਪਾਣੀ ਲਗਾਤਾਰ ਆਉਂਦਾ ਰਿਹਾ, ਲੈ ਜਾਂਦਾ ਰਿਹਾ, ਆਉਂਦਾ ਰਿਹਾ, ਲੈ ਜਾਂਦਾ ਰਿਹਾ।
ਹਾਂ, ਤੁਹਾਡੇ ਏਰੀਏ ਦੇ ਨਹੀਂ, ਊਂ ਵੀ ਤੁਹਾਡੇ ਏਰੀਏ ਦੇ ਲੋਕ ਵੀ ਉਦੋਂ ਡਿਮਾਂਡ ਕਰਦੇ ਸੀ ਵੀ ਹਰੀਕੇ ਹੈੱਡ ਖੁੱਲੇ ਜੇ ਮੰਨ ਲਓ
ਹਾਂ, ਖੁੱਲੇ, ਹਾਂ
ਹਾਂਜੀ ਹਾਂਜੀ,
ਪਾਣੀ ਅੱਗੇ ਲੰਘੇ ਤਾਂ
ਹਾਂ
ਬੜੇ ਜੀ ਬੜਾ ਰੌਲਾ ਪੈਂਦਾ
ਮੰਨ ਲਓ ਉਹ
ਹਾਂ, ਰੌਲਾ ਪੈਂਦਾ ਰਿਹਾ ਪਰ ਉਹਨਾਂ ਨੂੰ ਕਿਉਂਕਿ ਉਧਰ ਹੀ ਗਾੜੀ ਥੋੜਾ
ਲੱਗੇ, ਬੜੇ ਧਰਨੇ ਤੋਂ ਲੱਗੇ।
ਹੋ ਸਕਦਾ ਪਹਿਲਾਂ ਖੁੱਲ ਜਾਂਦਾ ਨਾ ਉਹ ਹੁੰਦਾ।
ਮੰਤਰੀ ਦਾ ਹਲਕਾ, ਉਹ ਆਪਦੇ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਸੀ।
ਸਰ ਸਰਕਾਰਾਂ ਦਾ ਅਸਲ 'ਚ ਮਕਸਦ ਹੀ ਇਹ ਹੜ੍ਹ ਕਿਹੜੇ ਹਿਮਾਚਲ 'ਚ ਤਾਂ ਆਏ ਹੈਗੇ, ਉਹ ਤਾਂ
ਆਇਓ
ਹਾਂਜੀ,
ਚਲੋ ਕੁਦਰਤੀ ਨੇ, ਹਿਮਾਚਲ ਵਾਲੇ ਕੁਦਰਤੀ ਨੇ, ਆਪਣੇ ਤਾਂ ਇਹ ਲਿਆਤੇ ਗਏ ਆ ਜੀ।
ਆ ਬਸ ਨਹੀਂ ਨਹੀਂ, ਉਹ ਤਾਂ ਬਸ ਉਹੀ ਆ ਜੀ।
ਇਹਨਾਂ ਨੂੰ ਉਵੇਂ ਰਿਲੀਜ਼ ਕਰਕੇ ਪਾਣੀ ਨੂੰ ਉਹ ਹੋ ਜਾਂਦਾ, ਸ਼ਾਇਦ ਲੋਕ ਬਚ ਜਾਂਦੇ ਹਨ।
ਹਾਂ,
ਹੁਣ ਇੰਨਾ ਤੁਸੀਂ ਦੱਸੋ ਵੀ ਇੰਨਾ ਪਾਣੀ ਵੀ ਹੈ ਜੇ ਆਪਾਂ ਮੰਨ ਲਓ ਆਪਾਂ ਸੋਚ ਵੀ ਸਕਦੇ ਹਿਮਾਚਲ 'ਚ ਇੰਨਾ ਵੀ ਮੀਂਹ ਅੱਜ ਹੀ ਪੈ ਜੇ ਤੇ ਕਿੰਨਾ ਦਰਿਆ ਵਗਦਾ।
ਬਾਹਲਾ ਜ਼ਿਆਦਾ ਨਜਾਇਜ਼ ਆਇਆ।
ਇਹਨਾਂ ਜੇ ਪਹਿਲਾਂ ਘਟਾ ਕੇ ਛੱਡਿਆ ਹੁੰਦਾ ਤੇ ਇਹਨੇ ਝੱਲਣਾ ਇਹ ਪਾਣੀ,
ਨਹੀਂ, ਨਹਿਰਾਂ
ਹੂੰ
ਇਹਨੂੰ ਪਹਿਲਾਂ ਹੀ ਉਹਨਾਂ ਡਾਬ 'ਚ ਰੱਖਿਆ ਲਾ ਕੇ।
ਨਹਿਰਾਂ ਸੁੱਕ ਨਹਿਰਾਂ ਸੁੱਕੀਆਂ ਰਹਿੰਦੀਆਂ ਨੇ, ਹੜ੍ਹਾਂ ਦੀ ਕਿ ਮੰਨ ਲਾ ਤਿਆਰੀ ਹੈ,
ਆ ਉਹੀ ਹੈ ਨਾ।
ਹਾਂਜੀ,
ਤੁਸੀਂ ਪਾਣੀ ਨੂੰ ਉਹਦੀ ਰਿਲੀਜ਼ ਕਰਦੇ ਰਹੋ, ਉੱਥੋਂ ਵੀ ਮੰਨ ਲਓ ਭਾਖੜਾ ਡੈਮ ਤੋਂ ਪਾਣੀ ਰਿਲੀਜ਼ ਹੁੰਦਾ ਰਹੇ ਤਾਂ ਉਹਨਾਂ ਉਹਨਾਂ ਕਦੋਂ ਡੈਮ ਖਾਲੀ ਹੋਊਗਾ, ਉਹ ਮੀਂਹ ਦੇ ਪਾਣੀ ਨੂੰ ਝੱਲ ਵੀ ਲਊਗਾ ਹਨਾ।
ਹੁਣ ਹਾਂਜੀ ਮੀਂਹ ਬਚਾ ਲਊਗਾ। ਹੁਣ ਉਹ ਸਾਰੀਆਂ ਬਰੇ ਸਾਡੀਆਂ ਜਿਹੜੀਆਂ ਸਾਰੀਆਂ ਪਈਆਂ ਨਾ ਸਭ
ਕਦੋਂ ਅਸੀਂ ਛੱਡਣੀ ਵਾਰਸ ਵੇਲੇ ਆ ਉਹ ਪਾਣੀ।
ਪਹਿਲਾਂ ਭਾਂਡਾ ਭਰਿਆ ਸੀ, ਉਹ ਚ
ਝੋਨੇ ਵਾਲੀਆਂ, ਪੰਜ ਪੰਜ ਫੁੱਟ ਰੇਤਾ ਪਈ ਇਹਨਾਂ।
ਸਹੀ ਹੈ।
ਸਰਦਾਰ ਜੀ, ਚਾਹ ਪਾਣੀ
ਝੋਨਾ ਲੱਗਾ ਜੀ ਸਾਰਿਆਂ 'ਚ।
ਝੋਨਾ ਲੱਗਾ ਸਾਰੇ।
ਛਕਾਈਏ ਸਿੰਘਾਂ ਨੂੰ।
ਕੋਈ ਨਹੀਂ,
ਆਉਣੇ ਆ ਜੀ, ਕੋਈ ਗੱਲ ਨੀ।
ਆਵੇ ਆਹ ਆਹ ਇਧਰੋਂ ਇਹਨੇ ਬੰਦ ਕਰਤਾ ਮੂੰਹ ਆਇਆ, ਵੇਖ ਲਓ ਉਧਰੋਂ
ਚਲੋ ਆਜੋ, ਸ਼ਾਮੀ ਆਜੋ।
ਉੱਥੇ ਆ ਜਾਓ, ਉੱਥੇ ਬਹਿ
ਵੇਖਣਾ, ਵੇਖ ਲੈਂਦੇ ਆਂਦੇ ਵੇਖਣਾ, ਵੇਖ
ਆਉਣੇ ਆ।
ਹੈ
ਲਓ ਇਧਰੋਂ ਚਾਹੀਦਾ ਸਾਰਾ ਮੂੰਹ ਮੂੰਹ ਬੰਦ ਕਰਤਾ ਇਹਨੇ ਪਹਿਲਾਂ ਆਪਦਾ ਪੁਰਾਣਾ, ਉਹਨੇ ਫੇਰ ਬਣਾਇਆ ਪੁਰਾਣਾ ਆਪੇ ਚਲਾ ਲਿਆ, ਇੱਕ ਵਾਰੀ ਇਹਨੇ ਬੰਦ ਕਰਤਾ।
ਤੇ ਅਸਲ 'ਚ ਜੇ ਬੰਨ ਸਾਰੇ ਪੱਕੇ ਕਰਨ ਸਰਕਾਰਾਂ ਫੇਰ ਜਾ
ਇਹ ਸਾਰਾ ਕੁਝ ਹੋ ਜਾਂਦਾ। ਹਾਂ, ਸਹੀ ਗੱਲ ਕਰ।
ਹੋ ਗਿਆ ਕਿੰਨਾ ਯਾਰ ਇਹ ਮੁੜ ਕੇ ਤਾਂ ਆਪਾਂ ਨੂੰ ਗਾਲ ਹੋ ਗਈ ਯਾਰ ਵੀ ਨਾਲੇ ਤਾਂ ਕੰਮ ਛੱਡ ਕੇ ਆਏ ਉਹ ਇਕੱਲੇ ਬੰਦੇ ਨੂੰ ਝਟਕੇ ਵਾਲੇ।
ਇਹਨੂੰ ਵੀ ਬਾਬੇ ਬੰਨ ਰਹੇ ਨੇ। ਇਹ ਕਿਹੜੇ ਬਾਬੇ ਸੀ? ਬਹੁਤ ਵੱਡਾ ਬੰਨ ਆ ਯਾਰ ਇਹ ਵੀ, ਚੌੜੀ ਵਾਲਾ ਸੀ ਬੰਨ ਜਿਹੜਾ ਟੁੱਟਿਆ।
ਇਹ ਬਾਬਾ ਇੱਥੇ ਪੈਂਤੀ ਕੁ ਫੁੱਟ ਦੇ ਨੇੜੇ ਵੇ, ਪੈਂਤੀ ਦੇ ਚਾਲੀ ਦੇ ਨੇੜੇ ਪਹੁੰਚ ਜਾਂਦਾ ਪਾਣੀ ਦੇ ਲੈਵਲ 'ਤੇ।
ਪੈਂਤੀ ਫੁੱਟ ਡੂੰਘਾ ਜੀ।
ਹਾਂ ਜੀ, ਪੈਂਤੀ ਫੁੱਟ ਡੂੰਘਾ ਪਾਣੀ ਦੇ ਲੈਵਲ 'ਤੇ। ਕੱਲ ਅਸੀਂ ਨਪਾਈ ਕੀਤੀ, ਪੈਂਤੀ ਦੇ ਨੇੜੇ, ਪੈਂਤੀ ਤੋਂ ਉੱਤੇ ਹੀ ਜਾ ਸਕਦਾ ਹੈ।
ਅੱਛਾ ਜੀ।
ਹਾਂਜੀ ਹਾਂਜੀ। ਇਹ ਪਤਾ ਹੀ ਨਹੀਂ ਲੱਗਦਾ ਮਿੱਟੀ ਜਾਣ ਕੇ ਕਰਦੇ ਹੀ ਇਹ।
ਸਵੇਰ ਦੇ ਬੋਰੇ ਆ ਵੱਡੇ ਵਗਾਣ ਡਏ ਆ, ਇੱਕ ਬੋਰਾ ਨਹੀਂ ਆਇਆ ਇੱਥੇ।
ਬਾਬਾ ਇੱਥੇ ਨਾ ਸਵੇਰ ਦੇ ਕੱਟੇ ਸੁੱਟਣ ਡਏ ਆ, ਮਸ਼ੀਨਾਂ ਦੇ ਨਾਲ ਲੱਗੇ, ਟਰਾਲੀਆਂ ਨਾਲ ਸੁੱਟੇ ਨੇ, ਅਜੇ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਜਾ ਗਏ ਨੇ। ਪਤਾ ਨੀ ਕਿੰਨਾ ਕੁ ਕੱਟਾ ਸੁੱਟ ਦਿੱਤਾ ਸਵੇਰ ਦਾ ਇੱਥੇ।
ਅੱਛਾ ਜੀ।
ਹਾਂਜੀ, ਅਸੀਂ ਬਾਹਰੋਂ ਹਰਿਆਣੇ ਤੋਂ ਆਏ ਹਾਂ। ਆਹ ਵਾਲੇ ਝੋਲੇ ਕਰਦੇ ਆਪਾਂ ਆਹੀ ਸ਼ਾਹਬਾਦ ਕੁਰੂਕਸ਼ੇਤਰ ਜ਼ਿਲ੍ਹਾ। ਆਹ ਵਾਲੇ
ਇੱਥੇ ਰਾਤ ਦੀ ਕਿੱਡੀ ਕੁ ਦੂਰ ਰਹਿ ਗਈ? ਵੱਡੇ ਥੋੜੇ ਨੇ।
ਤੋੜੇ ਤਾਂ ਵੱਡੇ ਵੀ ਬਹੁਤ ਨੇ।
ਭਰ ਭਰ ਗਏ ਤੇ ਛੋਟੇ ਨੇ ਬੜੇ ਵੱਡੇ ਵੱਡੇ ਭਰ ਕੇ ਤੇ ਬੰਨ ਕੇ ਥੱਲੇ ਦੇ ਵਿੱਚ ਬੋਰੇ ਭਰ ਕੇ ਮਿੱਟੀ
ਹਾਂ, ਆਉਂਦੀ ਆ ਮਸ਼ੀਨ ਲਈ।
ਪਰੇ ਹੋ ਜਾਓ।
ਚਲੋ ਜੀ ਚਲੋ।
ਇੱਧਰ ਹੀ ਆਉਂਦੇ ਵੀਰੇ।
ਥੱਕ ਗਿਆ।
ਆਪਣੇ ਜੌਂਡੀਅਰ ਕਿੰਨਾ ਲੱਗਦੇ ਆ ਘੂ ਘੂ ਵਾਲਾ ਬੈਕ ਹੋਇਆ ਕਰੂਗਾ ਕਰੂਗਾ ਓਏ।
ਹੂੰ, ਚੱਲ ਗਏ।
ਰੈਂਗਦੀ ਆ ਓਏ ਆਏ ਜੇ ਰੈਂਗ।
ਇਹ ਸਾਰਿਆਂ ਨਾਲੋਂ ਬੰਨ ਵੱਡਾ ਲੱਗਦਾ ਨਾ। ਇੱਧਰ ਵੀ ਜ਼ਿਆਦਾ ਨੁਕਸਾਨ ਕਰਿਆ ਨੇ।
ਆ ਉਹ ਉਧਰੋਂ ਆਇਆ ਗੇੜਾ ਖਾ ਕੇ।
ਦੇ ਵਾਲੇ ਬੰਨ ਹੋ ਗਏ, ਮੈਨੂੰ ਸੱਤ ਅੱਠ ਤਾਂ ਆਪੇ ਹੀ ਦੇਖ ਲੈਣਾ।
ਦੇਖ ਕੇ ਮੱਛੀਆਂ ਵਾਂਗੂ ਸਿੱਟਦੇ ਨੇ ਚੱਕ ਚੱਕ।
ਸਾਹਮਣੇ ਭਗਾ ਲਓ। ਆਜੋ ਆਜੋ, ਲੇਟ ਹੋਈ ਜਾਂਦੇ ਆ। ਆਜੋ ਬਈ ਆਜੋ। ਓ ਵਿੰਦਰ।
ਮਾੜੇ ਇੱਧਰ ਆ ਕੇ ਕੈਂਟਰ ਮਿੱਟੀ ਦਾ ਭਰ ਕੇ ਇੱਧਰ ਲੱਗ ਰਿਹਾ ਜੇਸੀਬੀ ਤੇ ਇੱਧਰ ਇੱਕ ਹੋਰ ਆ ਗਈ ਜੇਸੀਬੀ, ਇੱਕ ਕੈਂਟਰ ਹੋਰ ਹੈ।
ਕਿੰਨੇ ਰਹਿ ਗਏ ਹੁਣ ਆਪਣੇ ਕੋਲ?
ਤੇ ਅੱਜ ਆਈ ਹੜ੍ਹ ਪੀੜਤਾਂ ਵਾਸਤੇ ਪੈਸਿਆਂ ਦੀ ਸੇਵਾ ਲੈ ਕੇ
ਨਹੀਂ ਲੈਣਾ ਹੋਊਗਾ ਫਿਰ।
ਗੱਠੀ ਗੱਟੇ ਪਏ ਯਾਰ। ਦੇਖੋ ਕਿੱਡੇ ਕਿੱਡੇ ਟਰਾਲੇ ਭਰ ਕੇ ਆਉਂਦੇ ਮਿੱਟੀਆਂ। ਇੰਨਾ ਬੰਨ ਟੁੱਟਿਆ ਸੀ, ਉਧਰੋਂ ਆਇਆ ਸੀ। ਗੱਟੇ ਗੱਟੇ ਉਰੇ ਲਾਏ ਪਏ ਆ। ਚੋਬਰ ਹਾਰਨ ਮਾਰੀ ਜਾਂਦਾ, ਕਹਿੰਦਾ ਮੇਰੀ ਬਣਾ ਦੇ।